ਹਰਿੰਦਰ ਨਿੰਕੀ ਸਾਡੇ ਨਾਲ ਜੁੜ ਚੁੱਕੇ ਨੇ, ਲਾਈਵ ਜੁੜ ਚੁੱਕੇ ਨੇ। ਸੋ ਹਰਿੰਦਰ, ਅੱਜ ਜਿਹੜਾ ਕਿ ਕਿਸਾਨਾਂ ਵੱਲੋਂ ਕੂਚ ਕੀਤਾ ਜਾਣਾ ਹੈ Shambhu Border ਤੋਂ, ਫਿਲਹਾਲ ਜਿਹੜਾ ਕਿ ਉਹਨਾਂ ਵੱਲੋਂ ਕੂਚ ਕੀਤਾ ਜਾਣਾ ਹੈ, ਖਨੌਰੀ ਬਾਰਡਰ ਤੋਂ ਕੋਈ ਵੀ ਜੱਥਾ ਜਿਹੜਾ ਕਿ ਉੱਥੋਂ ਦੀ ਕੂਚ ਨਹੀਂ ਕਰੇਗਾ। ਇਸ ਵੇਲੇ ਦੇ ਕੀ ਹਾਲਾਤ ਨੇ ਉਸ ਵੇਲੇ ਕਿ ਕਿਸਾਨਾਂ ਵੱਲੋਂ ਕੂਚ ਕੀਤਾ ਜਾਣਾ, ਇੱਕ ਵਜੇ ਦਾ ਸਮਾਂ ਦਿੱਤਾ ਗਿਆ। ਫਿਲਹਾਲ ਜਿਹੜੇ ਕਿ Haryana Police ਵੱਲੋਂ ਵੀ ਪੂਰੀ ਤਰੀਕੇ ਦੇ ਨਾਲ ਜਿਹੜੀ ਕਿ ਤਿਆਰੀ ਕੀਤੀ ਹੋਈ ਹੈ, ਸੁਰੱਖਿਆ ਦੇ ਕੜੇ ਇੰਤਜ਼ਾਮ, ਬੈਰੀਕੇਡਿੰਗ ਵੀ ਲਗਾ ਰੱਖੇ ਨੇ, ਵਾਟਰ ਕੈਨਨ ਵੀ ਰੱਖੇ ਹੋਏ ਨੇ। ਕੀ ਇਸ ਵੇਲੇ ਦੀ ਸਥਿਤੀ ਹੈ?
ਬਾਰਡਰ ਤੋਂ ਦਿਖਾ ਦਿੰਦਾ, ਤੁਸੀਂ ਦੇਖ ਸਕਦੇ ਹੋ ਅਸੀਂ ਬਿਲਕੁਲ ਜਿਹੜਾ ਹੈਗਾ ਹਰਿਆਣਾ ਬਾਰਡਰ ਦੇ ਕੋਲ ਖੜੇ ਆ, ਜਿੱਥੇ ਪੂਰੀ ਤਰ੍ਹਾਂ ਜਿਹੜੀ ਹੈ Haryana Police ਔਰ ਸੀਆਰਪੀਐਫ ਦੇ ਜਿਹੜੇ ਜਵਾਨ ਹੈ ਉਹ ਤੈਨਾਤ ਹੈਗੇ। ਉਹ ਪੂਰਾ ਰਸਤਾ ਜਿਹੜਾ ਹੈਗਾ ਬੈਰੀਕੇਡ ਕੀਤੀ ਹੋਈ ਹੈ, ਸੀਮੈਂਟ ਦੀਆਂ ਪੂਰੀਆਂ ਪੱਕੀਆਂ ਦੀਵਾਰਾਂ ਜਿਹੜੀਆਂ ਹੈਗੀਆਂ ਨੇ ਉਹ ਉੱਥੇ ਲਾਈਆਂ ਹੋਈਆਂ, ਪਾਣੀ ਦੀਆਂ ਬੁਛਾਰਾਂ ਜੇ ਜਿਹੜੀਆਂ ਹੈਗੀਆਂ ਗੱਡੀਆਂ ਹੈਗੀਆਂ ਉਹ ਵੀ ਰੱਖੀਆਂ ਹੋਈਆਂ।
ਜੀ
ਇਸ ਕਰਕੇ ਤਸਵੀਰਾਂ 'ਚ ਇਹ ਵੀ ਦਿਖਾ ਦਿੰਦੇ, ਪੂਰੀ ਜਿਹੜੀ ਹੈ ਪੂਰਾ ਦਾ ਪੂਰਾ ਰਸਤਾ ਜਿਹੜਾ ਹੈਗਾ ਉਹ ਬੰਦ ਕੀਤਾ ਹੋਇਆ ਔਰ ਮੀਡੀਆ ਨੂੰ ਵੀ ਜਿਹੜਾ ਇਸ ਤੋਂ ਅੱਗੇ ਜਿਹੜਾ ਨਹੀਂ ਜਾਣ ਦਿੱਤਾ ਜਾ ਰਿਹਾ। ਉਹ ਕਲੀਅਰ ਦਾ ਕਲੀਅਰ ਉਹ ਜਿਹੜੀ ਹੈ ਵਾਰਨਿੰਗ ਦੇ ਰਹੇ ਹੈਗੇ ਨੇ ਵੀ ਇਸ ਤੋਂ ਅੱਗੇ ਜਿਹੜਾ ਮੀਡੀਆ ਵੀ ਜਿਹੜਾ ਹੈ ਨਹੀਂ ਆ ਸਕਦਾ। ਫਿਲਹਾਲ ਤਸਵੀਰਾਂ 'ਚ ਉਹਨਾਂ ਨੇ ਚੇਤਾਵਨੀ ਵੀ ਜਿਹੜੀ ਹੈਗੀ ਆ, ਤੁਸੀਂ ਦੇਖ ਸਕਦੇ ਹੋ, ਚੇਤਾਵਨੀ ਵੀ ਦਿੱਤੀ ਹੋਈ ਹੈ, ਪੂਰੇ ਬੋਰਡ ਲੱਗੇ ਹੋਏ ਨੇ ਚੇਤਾਵਨੀ ਦੇ ਵੀ ਇਸ ਤੋਂ ਅੱਗੇ ਜਿਹੜਾ ਨਹੀਂ ਆਣਾ।
ਜੀ
ਉਹ ਪੂਰੀ ਦੀ ਪੂਰੀ ਜਿਹੜੀ ਤਿਆਰੀ ਹੈ ਹਰਿਆਣਾ ਬਾਰਡਰ ਤੇ ਜਿਹੜੀ ਹੈਗੀ ਆ, Haryana Police ਵੱਲੋਂ, ਸੀਆਰਪੀਐਫ ਵੱਲੋਂ ਪੂਰੀ ਜਿਹੜੀ ਹੈ ਤਿਆਰੀ ਕੀਤੀ ਹੋਈ ਹੈ, ਉਹ ਕੈਮਰੇ ਵੀ ਲੱਗੇ ਹੋਏ ਨੇ ਔਰ ਇਸ ਤੋਂ ਅੱਗੇ ਜਿਹੜਾ ਮੀਡੀਆ ਨੂੰ ਵੀ ਜਿਹੜਾ ਨਹੀਂ ਜਾਣ ਦਿੱਤਾ। ਔਰ ਦੂਸਰੀ ਤਰਫ ਜਿਹੜੀਆਂ ਤਸਵੀਰਾਂ ਮੈਂ ਤੁਹਾਨੂੰ ਦਿਖਾ ਦਿੰਦਾ, ਜਿਹੜੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਬਾਰਡਰ ਦੇ ਉੱਤੇ ਜਿਹੜੀਆਂ ਪੂਰੇ ਤਿਆਰੀਆਂ ਦੇ ਨਾਲ ਜਿਹੜੀ ਬੈਠੀ ਹੈ, ਉਹ ਪੂਰਾ ਜਿਹੜਾ ਪਾਠ ਲਗਾਤਾਰ ਜਿਹੜਾ ਸਵੇਰ ਦਾ ਜਿਹੜਾ ਇੱਥੋਂ ਚੱਲਦਾ ਨਜ਼ਰ ਆ ਰਿਹਾ। ਉਹਨਾਂ ਨੇ ਕਹਿੰਦਾ ਡੱਲੇਵਾਲ ਸਾਹਿਬ ਜਿਹੜਾ ਕੋਈ ਵੀ Shambhu Border ਤੋਂ ਅਗਰ ਕੋਈ ਆਰਡਰ ਆਉਂਦਾ ਹੈਗਾ, ਉਸ ਜਿਹੜੇ ਉਹਨਾਂ ਵੱਲੋਂ ਸੰਦੇਸ਼ ਆਉਂਦਾ ਤਾਂ ਵੀ ਉਹ ਅੱਗੇ ਦੀ ਕਾਰਵਾਈ ਕਰਨਗੇ। ਫਿਲਹਾਲ ਤਸਵੀਰਾਂ ਜਿਹੜੀਆਂ ਹੈ ਲਾਈਵ ਤਸਵੀਰਾਂ ਅਸੀਂ ਆਪਣੇ ਦਰਸ਼ਕਾਂ ਨੂੰ ਦਿਖਾ ਦਿੰਦੇ ਹਾਂ।
ਜੀ
ਇੱਕ ਪਾਸੇ ਜਿਹੜੇ ਕਿਸਾਨ ਜਿਹੜੇ ਨੇ ਪਾਠ ਕਰ ਰਹੇ ਨੇ ਔਰ ਪੂਰੇ ਜਿਹੜਾ ਹੈ ਟੈਂਟ ਲਗਾ ਕੇ ਤਿਆਰੀਆਂ ਕਰਕੇ ਬੈਠੇ ਨੇ, ਔਰ ਦੂਸਰੀ ਤਰਫ ਜਿਹੜਾ Haryana Police ਦੀ ਜਿਹੜੀ ਵੱਲੋਂ ਹੈ ਪੂਰੀ ਦੀ ਪੂਰੀ ਜਿਹੜੀ ਹੈ ਤਿਆਰੀ ਕੀਤੀ ਗਈ ਹੈ, ਪੂਰੀ ਚੇਤਾਵਨੀ ਜਿਹੜੀ ਹੈ ਉਹ ਵੀ ਬਕਾਇਦਾ ਨੋਟਿਸ ਬੋਰਡ ਦੀ ਤਰ੍ਹਾਂ ਲਗਾਈ ਕੀਤੀ ਹੈ ਔਰ ਪੂਰਾ ਜਿਹੜਾ ਹੈਗਾ ਸੀਆਰਪੀਐਫ ਔਰ ਪਾਣੀ ਦੇ ਬੁਛਾਰ ਦੀਆਂ ਜਿਹੜੀਆਂ ਗੱਡੀਆਂ ਨੇ ਉਹ ਇੱਥੇ ਤੈਨਾਤ ਕੀਤੇ ਔਰ ਕਿਸੇ ਨੂੰ ਵੀ ਜਿਹੜਾ ਹੈ ਅੱਗੇ ਜਾਣ ਜਿਹੜਾ ਨਹੀਂ ਦਿੱਤਾ ਜਾ ਰਿਹਾ। ਜੀ
ਜੀ ਬਿਲਕੁਲ ਹਰਿੰਦਰ, ਜਿਵੇਂ ਕਿ ਖਨੌਰੀ ਬਾਰਡਰ ਤੋਂ ਕੋਈ ਵੀ ਜਿਹੜੇ ਕਿ ਕਿਸਾਨਾਂ ਦਾ ਜੱਥਾ ਹਜੇ ਰਵਾਨਾ ਨਹੀਂ ਹੋਵੇਗਾ। ਫਿਲਹਾਲ ਕਿਸਾਨਾਂ ਵੱਲੋਂ ਜਿਹੜੀ ਕਿ ਰੱਖੀ ਹੋਈ ਹੈ ਰਣਨੀਤੀ ਕਿ Shambhu Border ਤੋਂ ਹੀ ਜਿਹੜੇ ਕਿ ਕਿਸਾਨਾਂ ਦਾ ਜੱਥਾ ਇਹੋ ਰਵਾਨਾ ਹੋਵੇਗਾ। ਫਿਲਹਾਲ ਖਨੌਰੀ ਬਾਰਡਰ ਤੇ ਜਿਹੜੇ ਕਿ ਕਿਸਾਨ ਜਿਹੜੇ ਕਿਸਾਨ ਬੈਠੇ ਹੋਏ ਨੇ, ਜੁਟੇ ਹੋਏ ਨੇ। ਫਿਲਹਾਲ ਜਿਹੜੇ ਕਿ ਅਗਰ Shambhu Border ਤੇ ਕਿਸਾਨਾਂ ਨੂੰ ਰੋਕਿਆ ਜਾਂਦਾ ਹੈ ਤਾਂ ਕੀ ਖਨੌਰੀ ਬਾਰਡਰ ਤੋਂ ਜਿਹੜੇ ਕਿ ਕਿਸਾਨ ਨੇ ਉਹ ਅੱਗੇ ਵਧਣਗੇ, ਉਹਨਾਂ ਦੇ ਵੱਲੋਂ ਕੀ ਰਣਨੀਤੀ ਹੋਵੇਗੀ, ਸੋ ਇਹ ਦੇਖਣਾ ਹੋਵੇਗਾ। ਫਿਲਹਾਲ ਖਨੌਰੀ ਬਾਰਡਰ ਦੀਆਂ ਤਸਵੀਰਾਂ ਜਿੱਥੇ ਕਿ ਕਿਸਾਨ ਜੁਟੇ ਹੋਏ ਨੇ, ਬਾਣੀ ਸਰਵਣ ਕੀਤੀ ਜਾ ਰਹੀ ਉਹਨਾਂ ਦੇ ਵੱਲੋਂ, ਪਰ ਖਨੌਰੀ ਬਾਰਡਰ ਤੋਂ ਕੋਈ ਵੀ ਜੱਥਾ, ਕੋਈ ਵੀ ਕਿਸਾਨ ਜਿਹੜਾ ਕਿ ਕੂਚ ਨਹੀਂ ਕਰੇਗਾ, ਸਿਰਫ Shambhu Border ਤੋਂ ਹੀ ਕੂਚ ਕੀਤਾ ਜਾਵੇਗਾ। Shambhu Border ਤੇ ਭਾਰੀ ਬੈਰੀਕੇਡਿੰਗ ਪਹਿਲਾਂ ਹੀ ਕੀਤੀ ਹੋਈ ਹੈ, ਵਾਟਰ ਕੈਨਨ ਦੇ ਜਿਹੜੇ ਕਿ ਇੰਤਜ਼ਾਮ ਵੀ ਪੁਲਿਸ ਵੱਲੋਂ ਕੀਤੇ ਗਏ ਨੇ, ਕੜੀ ਸੁਰੱਖਿਆ ਦੇ ਇੰਤਜ਼ਾਮ ਕੀਤੇ ਗਏ ਨੇ। ਇੱਕ ਵਜੇ ਦਾ ਸਮਾਂ ਦਿੱਤਾ ਗਿਆ। ਪਹਿਲਾ ਜਥਾ ਇੱਕ ਸੌ ਇੱਕ ਕਿਸਾਨਾਂ ਦਾ ਕੂਚ ਕਰੇਗਾ ਦੁਪਹਿਰ ਵੇਲੇ। ਕਿਸਾਨਾਂ ਨੂੰ ਇਜਾਜ਼ਤ ਲੈਣ ਦੇ ਲਈ ਦਿੱਲੀ ਤੋਂ ਜਿਹੜੇ ਕਿ ਕਿਹਾ ਗਿਆ ਸੀ ਕਿ ਦਿੱਲੀ ਤੋਂ ਪਹਿਲਾਂ ਇਜਾਜ਼ਤ ਲਈ ਜਾਵੇ, ਪਰ ਜਿਹੜਾ ਕਿ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਨੂੰ ਕਿਸੇ ਵੀ ਇਜਾਜ਼ਤ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚ ਵੀ ਪਹਿਲਾਂ ਰਾਜਨੇਤਾਵਾਂ ਦੇ ਵੱਲੋਂ ਕਿਹਾ ਗਿਆ ਸੀ, ਸੁਪਰੀਮ ਕੋਰਟ ਨੇ ਵੀ ਕਿਹਾ ਸੀ ਕਿ ਅਗਰ ਟਰੈਕਟਰ ਟਰਾਲੀ ਨਹੀਂ ਲੈ ਕੇ ਆਉਂਦੇ, ਸ਼ਾਂਤਮਈ ਤਰੀਕੇ ਦੇ ਨਾਲ ਅਗਰ ਕਿਸਾਨ ਅੱਗੇ ਵਧਦੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਤੇ ਹੁਣ ਕਿਉਂ ਇਤਰਾਜ਼ ਕੀਤਾ ਜਾ ਰਿਹਾ ਹੈ? ਕਿਸਾਨ ਨੇ ਜਿਹੜੇ ਕਿ ਉਹ ਅੜੇ ਹੋਏ ਨੇ। ਸੋ ਹਰਿੰਦਰ ਰਿੰਕੀ ਜੀ, ਜਿਹੜਾ ਕਿ ਕਿਸਾਨਾਂ ਵੱਲੋਂ ਕਿਹਾ ਗਿਆ ਕਿ Shambhu Border ਤੋਂ ਹੀ ਜਿਹੜਾ ਕਿ ਪਹਿਲਾ ਜੱਥਾ ਰਵਾਨਾ ਹੋਵੇਗਾ, ਫਿਲਹਾਲ ਖਨੌਰੀ ਬਾਰਡਰ ਤੇ ਜਿਹੜੇ ਕਿ ਕਿਸਾਨ ਬੈਠੇ ਹੋਏ ਨੇ ਉਹਨਾਂ ਵੱਲੋਂ ਜਿਹੜਾ ਕਿ ਕੂਚ ਨਹੀਂ ਕੀਤਾ ਜਾਣਾ ਹੈ, ਤੇ ਅਗਰ Shambhu Border ਤੋਂ ਕਿਸਾਨਾਂ ਨੂੰ ਅੱਗੇ ਵਧਣ ਨਹੀਂ ਦਿੱਤਾ ਜਾਂਦਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ, Haryana Police ਦੇ ਵੱਲੋਂ, ਤਾਂ ਕੀ ਇੱਥੋਂ ਦੀ ਕਿਸਾਨ ਉੱਥੇ ਪਹੁੰਚਣਗੇ ਜਾਂ ਫਿਰ ਅਗਲੀ ਕੀ ਰਣਨੀਤੀ ਹੋਵੇਗੀ, ਇਸ ਦੇ ਬਾਰੇ ਕੀ ਕੁਝ ਕਹਿਣਾ?
ਦੇਖੀਏ, ਜਿਹੜਾ ਅਸੀਂ ਕਿਸਾਨਾਂ ਦੇ ਪ੍ਰਧਾਨ ਦੇ ਨਾਲ ਗੱਲ ਕੀਤੀ ਹੈ, ਜਿਹੜੇ ਉਹ ਉਹਨਾਂ ਨੇ ਸਿਰਫ ਇਹੀ ਗੱਲ ਕਹੀ ਹੈ ਵੀ ਜਿਹੜਾ Shambhu Border ਤੋਂ ਜਿਹੜਾ ਵੀ ਹੈ ਉਸ ਤੋਂ ਆਦੇਸ਼ ਜਿਹੜਾ ਆਉਂਦਾ ਉਸ ਤੋਂ ਬਾਅਦ ਹੀ ਇਹ ਕੋਈ ਫੈਸਲਾ ਲੈਣਗੇ। ਫਿਲਹਾਲ ਜਿਹੜਾ Shambhu Border ਤੋਂ ਪਹਿਲਾਂ ਕੂਚ ਕੀਤਾ ਜਾਏਗਾ ਔਰ ਉਸ ਤੋਂ ਬਾਅਦ ਅਗਰ ਉਹਨਾਂ ਦਾ ਕੋਈ ਆਦੇਸ਼ ਆਉਂਦਾ ਡੱਲੇਵਾਲ ਸਾਹਿਬ ਦਾ ਜਾਂ ਕਿਸੇ ਹੋਰ ਦਾ ਸੰਦੇਸ਼ ਆਉਂਦਾ, ਉਸ ਤੋਂ ਬਾਅਦ ਜਿਹੜਾ ਇਹ ਵੀ ਅੱਗੇ ਰਣਨੀਤੀ ਤਿਆਰ ਕਰਨਗੇ। ਫਿਲਹਾਲ ਜਿਹੜੇ ਹੈ ਕਿਸਾਨ ਜਥੇਬੰਦੀਆਂ ਜਿਹੜੀਆਂ ਬਾਰਡਰ ਦੇ ਉੱਤੇ ਹੈਗੀਆਂ ਆਪਣਾ ਸਿਰਫ ਪਾਠ ਕਰ ਰਹੀਆਂ ਨੇ ਤੇ ਉਹ ਸਿਰਫ ਪਾਠ ਦੇ ਵਿੱਚ ਪੰਡਾਲ ਦੇ ਵਿੱਚ ਪਾਠ ਜਿਹੜਾ ਉਹ ਚੱਲ ਰਿਹਾ ਹੈਗਾ ਔਰ ਨਵੇਂ ਆਦੇਸ਼ਾਂ ਦਾ ਉਹ ਵੀ ਇੰਤਜ਼ਾਰ ਕਰ ਰਹੇ ਨੇ। ਫਿਲਹਾਲ ਦੂਜੇ ਪਾਸੇ ਦੀ ਗੱਲ ਕਰੀਏ, ਹਰਿਆਣਾ ਬਾਰਡਰ ਦੀ ਗੱਲ ਕਰੀਏ ਤਾਂ ਹਰਿਆਣਾ ਬਾਰਡਰ ਦੇ ਵਿੱਚ ਜਿਹੜਾ ਬਿਲਕੁਲ ਕੋਲ ਜਿਹੜਾ ਕਿਸੇ ਵੀ ਵਿਅਕਤੀ ਨੂੰ ਜਾਂ ਮੀਡੀਆ ਪਰਸਨ ਨੂੰ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਉਹ ਪੂਰੀ ਦੀ ਪੂਰੀ ਜਿਹੜੀ ਤਿਆਰੀ ਹੈ ਉਹਨਾਂ ਵੱਲੋਂ ਕੀਤੀ ਹੋਈ ਹੈ ਔਰ ਕਿਸੇ ਵੀ ਕਹਿੰਦੇ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਖਨੌਰੀ ਬਾਰਡਰ ਕਿਸੇ ਨੂੰ ਵੀ ਜਿਹੜਾ ਪਾਰ ਨਹੀਂ ਕੀਤਾ ਦਿੱਤਾ ਜਾਏਗਾ। ਜੀ
ਜੀ ਬਿਲਕੁਲ, ਕਿਸਾਨਾਂ ਦੀ ਕਈ ਸਾਰੀ ਮੰਗਾਂ ਨੇ, ਐਮਐਸਪੀ ਦੀ ਗਾਰੰਟੀ, ਜਿਹੜੇ ਕਿਸਾਨ ਸ਼ਹੀਦ ਹੋਏ ਸੀ ਉਹਨਾਂ ਦੇ ਮੁਆਵਜ਼ੇ ਦੇ ਲਈ ਸਵਾਮੀਨਾਥਨ ਰਿਪੋਰਟ ਹੋਵੇ, ਚਾਹੇ ਬਹੁਤ ਸਾਰੀਆਂ ਮੰਗਾਂ ਨੇ। ਕਿਸਾਨਾਂ ਦੇ ਵੱਲੋਂ ਫਿਰ ਤੋਂ ਜਿਹੜਾ ਕਿ ਕੂਚ ਕਰਨ ਦਾ ਐਲਾਨ ਕੀਤਾ ਸੀ, ਤੇ ਹੁਣ ਜਿਹੜਾ ਕਿ ਕਿਸਾਨਾਂ ਵੱਲੋਂ ਵੀ ਕਿਹਾ ਜਾ ਰਿਹਾ ਕਿ ਸਾਨੂੰ ਪਹਿਲਾਂ ਕਿਹਾ ਗਿਆ ਸੀ ਕਿ ਬਿਨਾਂ ਟਰੈਕਟਰ ਟਰਾਲੀ ਤੋਂ ਉਹ ਆਉਣ ਤਾਂ ਸ਼ਾਂਤਮਈ ਤਰੀਕੇ ਦੇ ਨਾਲ ਸਾਨੂੰ ਕੋਈ ਇਤਰਾਜ਼ ਨਹੀਂ ਹੈ, ਤੇ Haryana Police ਦੇ ਵੱਲੋਂ ਵੀ ਕਿਹਾ ਗਿਆ ਕਿ ਪਹਿਲਾਂ ਇਜਾਜ਼ਤ ਲਈ ਜਾਵੇ ਦਿੱਲੀ ਪੁਲਿਸ ਤੋਂ, ਪਰ ਕਿਸਾਨ ਨੇ ਜਿਹੜੇ ਕਿ ਅੜੇ ਹੋਏ ਨੇ ਉਹਨਾਂ ਕਿਹਾ ਕਿ ਸਾਨੂੰ ਕਿਸੇ ਇਜਾਜ਼ਤ ਦੀ ਜ਼ਰੂਰਤ ਨਹੀਂ ਹੈ, ਪਹਿਲਾਂ ਸਾਨੂੰ ਕਿਹਾ ਗਿਆ ਸੀ ਬਿਨਾਂ ਟਰੈਕਟਰ ਟਰਾਲੀ ਤੋਂ ਤੁਸੀਂ ਆਵੋਗੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ, ਤੇ ਹੁਣ ਇਤਰਾਜ਼ ਕੀਤਾ ਜਾ ਰਿਹਾ ਤਾਂ ਕਿਸਾਨ ਇਸ ਤੇ ਵੀ ਜਿਹੜਾ ਕਿ ਇਤਰਾਜ਼ ਜਤਾ ਰਹੇ ਨੇ।
ਬਿਲਕੁਲ, ਜਿਹੜਾ ਦਿਖਾ ਦੀ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਪ੍ਰਸ਼ਾਸਨ ਨਾਲ ਕਿਸਾਨ ਜਥੇਬੰਦੀਆਂ ਦੀ ਜਿਹੜੀ ਮੀਟਿੰਗ ਵੀ ਹੋ ਰਹੀ ਸੀ, ਲੇਕਿਨ ਉਸ ਮੀਟਿੰਗ ਦਾ ਕੋਈ ਵੀ ਜਿਹੜਾ ਨਤੀਜਾ ਨਹੀਂ ਨਿਕਲ ਰਿਹਾ ਸੀਗਾ, ਜਿਸ ਦੇ ਚਲਦੇ ਹੋਏ ਕਿਸਾਨਾਂ ਨੇ ਵੀ ਕਿਹਾ ਜੇ ਕੋਰਟ ਦੇ ਵਿੱਚ ਅਗਰ ਫੈਸਲਾ ਆਉਂਦਾ, ਕੋਰਟ ਵੱਲੋਂ ਆਰਡਰ ਆਉਂਦਾ ਤਾਂ ਕਿਸਾਨ ਕਹਿੰਦੇ ਵੀ ਸਾਨੂੰ ਜਾਣ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਜੋ ਅਸੀਂ ਅਸੀਂ ਦਿੱਲੀ ਜਾ ਕੇ ਆਪਣੀਆਂ ਮੰਗਾਂ ਰੱਖ ਸਕੀਏ। ਲੇਕਿਨ Haryana Police ਇਹੀ ਕਹਿ ਰਹੀ ਹੈ ਵੀ ਸਿਰਫ ਸਾਨੂੰ ਆਰਡਰ ਦਿਖਾਓ। ਤਾਂ ਕਹੀਂ ਨਾ ਕਹੀਂ ਪਿਛਲੇ ਕਈ ਸਮੇਂ ਦੇ ਵਿੱਚੋਂ ਜਿਹੜੇ ਕਸ਼ਮਕਸ਼ ਜਿਹੜੀ ਹੈ ਕਿਸਾਨਾਂ ਔਰ ਪ੍ਰਸ਼ਾਸਨ ਦੇ ਵਿੱਚ ਜਿਹੜੀ ਹੈ ਉਹ ਲਗਾਤਾਰ ਚੱਲਦੀ ਆ ਰਹੀ ਹੈ, ਜਿਸ ਦਾ ਨਤੀਜਾ ਅਜੇ ਤੱਕ ਕੋਈ ਵੀ ਨਹੀਂ ਨਿਕਲਿਆ, ਜਿਹਦੇ ਚਲਦੇ ਕਿਸਾਨ ਜਿਹੜੇ ਹੈਗੇ ਨੇ ਉਹਨਾਂ ਨੇ ਦਿੱਲੀ ਕੂਚ ਕਰਨ ਦਾ ਜਿਹੜਾ ਫੈਸਲਾ ਲਿਆ ਵੀ ਪੈਦਲ ਵੀ ਅਸੀਂ ਜਾ ਸਕਦੇ ਹਾਂ। ਲੇਕਿਨ Haryana Police ਦੇ ਜਿਹੜਾ ਇਹ ਕਹਿਣਾ ਵੀ ਸਾਡੇ ਕੋਲ ਕੋਈ ਇਸ ਤਰ੍ਹਾਂ ਦਾ ਆਰਡਰ ਨਹੀਂ ਹੈ ਵੀ ਕਿਸਾਨਾਂ ਨੂੰ ਜਿਹੜਾ ਹਰਿਆਣਾ ਪਾਰ ਕਰਕੇ ਦਿੱਲੀ ਜਾਣ ਦਿੱਤਾ ਜਾਵੇ, ਜਾਂ ਦਿੱਲੀ ਸਰਕਾਰ ਦਾ ਕੋਈ ਆਰਡਰ ਨਹੀਂ ਹੈ ਵੀ ਉਹਨਾਂ ਨੂੰ ਆਉਣ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਹਰਿਆਣਾ ਜੋ ਹੈ ਆਪਣੀ ਜਿਹੜਾ ਕਾਨੂੰਨੀ ਤੇ ਕਾਨੂੰਨੀ ਪ੍ਰਕਿਰਿਆ ਦੇ ਵਿੱਚ ਜਿੱਦੇ ਰਿਹਾ ਹੋਇਆ ਔਰ ਪੂਰਾ ਬਾਰਡਰ ਜਿਹੜੇ ਨੇ ਹਰ ਪੱਖੋਂ ਜਿਹੜੇ ਸੀਲ ਕੀਤੇ ਗਏ ਔਰ ਕਿਸਾਨਾਂ ਨੂੰ ਕਿਸੇ ਤਰ੍ਹਾਂ ਵੀ ਜਿਹੜਾ ਅੱਗੇ ਨਹੀਂ ਜਾਣ ਦਿੱਤਾ। ਕੁਝ ਹੀ ਸਮੇਂ ਬਾਅਦ ਉਹਨੂੰ ਪਤਾ ਲੱਗ ਜਾਏਗਾ Shambhu border, ਖਨੌਰੀ ਬਾਰਡਰ ਕਿਸ ਤਰ੍ਹਾਂ ਜਿਹੜਾ ਕਿਸਾਨ ਜਿਹੜੀ ਅੱਗੇ ਰਣਨੀਤੀ ਜਿਹੜੀ ਹੈ ਤਿਆਰ ਕਰਕੇ ਬਾਰਡਰ ਲਈ ਪਾਰ ਕਰਦੇ ਨੇ। ਜੀ
ਜੀ ਬਿਲਕੁਲ, ਇਹ ਦੇਖਣਾ ਹੋਵੇਗਾ ਇੱਕ ਵਜੇ ਜਦੋਂ ਕਿਸਾਨਾਂ ਦੇ ਵੱਲੋਂ ਕੂਚ ਦੀ ਤਿਆਰੀ ਕੀਤੀ ਜਾਂਦੀ, ਕੂਚ ਜਿਹੜੀ ਦੀ ਸ਼ੁਰੂਆਤ ਕੀਤੀ ਜਾਂਦੀ ਤੇ ਕੀ ਹੋਵੇਗਾ। ਫਿਲਹਾਲ ਜਿਹੜਾ ਕਿ ਇਹ ਪੂਰਾ ਜੱਥਾ ਹੈ sarwan singh pandher ਦੀ ਅਗਵਾਈ ਦੇ ਵਿੱਚ ਜਾ ਰਿਹਾ ਹੈ। ਸੋ ਉਹਨਾਂ ਵੱਲੋਂ ਕਿਹਾ ਗਿਆ ਕਿ ਅਗਰ ਕੋਈ ਗੱਲਬਾਤ ਕਰਨਾ ਚਾਹੁੰਦੀ ਹੈ ਸਰਕਾਰ, ਕੇਂਦਰ ਸਰਕਾਰ ਅਗਰ ਕੋਈ ਵੀ ਸਾਡੇ ਨਾਲ ਗੱਲਬਾਤ ਜਾਂ ਕੋਈ ਮਸ਼ਵਰਾ ਕਰਨਾ ਚਾਹੁੰਦੀ ਹੈ, ਵਿਚਾਰ ਵਟਾਂਦਰਾ ਸਾਡੀਆਂ ਮੰਗਾਂ ਨੂੰ ਲੈ ਕੇ, ਇਸ ਅੰਦੋਲਨ ਨੂੰ ਲੈ ਕੇ, ਤਾਂ ਬਿਲਕੁਲ ਖੁੱਲਾ ਰਸਤਾ ਹੈ, ਉਹ ਸਾਡੇ ਨਾਲ ਗੱਲ ਕਰ ਸਕਦੇ ਨੇ। ਜੀ ਜੀ ਹਰਿੰਦਰ ਜੀ, ਤੁਹਾਡੇ ਤੱਕ ਆਵਾਜ਼ ਪਹੁੰਚ ਰਹੀ ਹੈ?
ਹਾਂਜੀ ਬਿਲਕੁਲ। ਦੇਖੀਏ, ਪਿਛਲੇ ਕਈ ਸਮੇਂ ਤੋਂ ਜਿਹੜਾ ਪ੍ਰਸ਼ਾਸਨ ਔਰ ਕਿਸਾਨਾਂ ਜਥੇਬੰਦੀਆਂ ਦੇ ਵਿੱਚ ਲਗਾਤਾਰ ਜਿਹੜੀ ਹੈ ਪਟਿਆਲੇ ਦੇ ਵਿੱਚ ਵੀ ਔਰ ਮੋਹਾਲੀ, ਚੰਡੀਗੜ੍ਹ, ਹਰ ਜਗ੍ਹਾ ਤੇ ਪ੍ਰਸ਼ਾਸਨ ਨਾਲ ਮੀਟਿੰਗ ਹੋਈ, ਜਿਸਦਾ ਕੋਈ ਵੀ ਜਿਹੜਾ ਨਤੀਜਾ ਜਿਹੜਾ ਹਜੇ ਤੱਕ ਤਾਂ ਨਹੀਂ ਨਿਕਲਿਆ ਹੈਗਾ।
ਜੀ
ਹਰ ਕੋਈ ਜਿਹੜਾ ਕੋਰਟ ਦੇ ਆਦੇਸ਼ਾਂ ਦਾ ਇੰਤਜ਼ਾਰ ਕਰਦਾ ਹੈ। ਕਿਸਾਨ ਕਹਿੰਦੇ ਸਾਡੇ ਕੋਲ ਕੋਰਟ ਦੇ ਆਦੇਸ਼ ਕਰ ਦਿੱਤੇ ਗਏ ਨੇ, ਲੇਕਿਨ ਪੁਲਿਸ, Haryana Police ਪ੍ਰਸ਼ਾਸਨ ਇਹ ਕਹਿੰਦਾ ਵੀ ਸਾਡੇ ਕੋਲ ਕੋਈ ਆਦੇਸ਼ ਜਿਹੜੇ ਆ ਨਹੀਂ ਆਏ। ਜਿਸ ਦੀ ਕਸ਼ਮਕਸ਼ ਦੇਖਦੇ ਹੋਏ ਕਿਸਾਨ ਜਥੇਬੰਦੀਆਂ ਨੇ ਅੱਜ ਛੇ ਤਰੀਕ ਨੂੰ ਜਿਹੜਾ ਛੇ ਦਸੰਬਰ ਨੂੰ ਜਿਹੜਾ ਦਿੱਲੀ ਕੂਚ ਜਿਹੜਾ ਪੈਦਲ ਮਾਰਚ ਕਰਕੇ ਜਾਣਾ ਸੀਗਾ, ਲੇਕਿਨ ਕੁਝ ਦੇਰ ਪਹਿਲਾਂ, ਇੱਕ ਦੋ ਦਿਨ ਪਹਿਲਾਂ ਫੇਰ ਪ੍ਰਸ਼ਾਸਨ ਹਰਕਤ ਚ ਆਉਂਦਾ। ਹਰਿਆਣਾ ਪ੍ਰਸ਼ਾਸਨ ਕਹਿੰਦਾ ਵੀ ਸਾਡੇ ਕੋਲ ਕੋਈ ਵੀ ਇਸ ਤਰ੍ਹਾਂ ਦਾ ਆਰਡਰ ਜਿਹੜਾ ਹੈਗਾ ਨਹੀਂ ਹੈਗਾ ਵੀ ਤੁਹਾਨੂੰ ਪੈਦਲ ਵੀ ਜਿਹੜਾ ਹੈਗਾ ਦਿੱਲੀ ਵੱਲ ਜਾਣ ਦਿੱਤਾ ਜਾਵੇ। ਸੋ ਉਸ ਨੂੰ ਅੱਜ ਜਿਹੜਾ ਛੇ ਦਸੰਬਰ ਹੈ, ਜਿਸ ਤੱਕ ਕਿਸਾਨ ਜਥੇਬੰਦੀਆਂ ਨੇ ਕਲੀਅਰ ਕਰਤਾ ਸੀ ਵੀ ਅਸੀਂ ਕੂਚ ਜ਼ਰੂਰ ਕਰਾਂਗੇ। ਕੁਛ ਹੀ ਸਮਾਂ ਹਜੇ ਰਹਿੰਦਾ, ਜੋ ਪਤਾ ਲੱਗੇਗਾ ਵੀ ਕਿਸਾਨ ਕਿਸ ਰਣਨੀਤੀ ਤੇ ਜਾਂਦੇ ਨੇ, ਪ੍ਰਸ਼ਾਸਨ ਅਧਿਕਾਰੀ ਕੋਈ ਉਹਨਾਂ ਨਾਲ ਗੱਲ ਕਰਨਾ ਚਾਹੁੰਦਾ ਹੈ ਜਾਂ ਨਹੀਂ ਚਾਹੁੰਦਾ, ਔਰ ਕਿਸਾਨ ਜਥੇਬੰਦੀਆਂ ਜਿਹੜਾ ਕੁਛ ਹੀ ਦੇਰ ਕੂਚ ਕਰਦੀਆਂ ਨੇ ਜਾਂ ਹਰਿਆਣਾ ਪ੍ਰਸ਼ਾਸਨ ਵੱਲੋਂ ਕੀ ਰੁਖ ਹੋਏਗਾ, ਉਹ ਕੁਛ ਹੀ ਦੇਰ ਹਜੇ ਪਤਾ ਲੱਗੇਗਾ। ਫਿਲਹਾਲ ਜਿਹੜਾ ਖਨੌਰੀ ਬਾਰਡਰ ਤੇ ਜਿਹੜਾ ਹੈਗਾ ਪ੍ਰਧਾਨਾਂ ਦਾ ਕਹਿਣਾ ਹੈ ਵੀ ਜਦ ਤੱਕ Shambhu Border ਤੋਂ ਜਿਹੜਾ ਕੋਈ ਵੀ ਆਦੇਸ਼ ਇਹਨਾਂ ਨੂੰ ਨਹੀਂ ਆਉਂਦਾ ਤੇ ਖਨੌਰੀ ਬਾਰਡਰ ਤੇ ਇਕੱਲੀ ਨਹੀਂ ਜਾਣਗੇ। ਔਰ ਦੂਸਰੀ ਤਰਫ ਜਿਹੜਾ ਹਰਿਆਣਾ ਪ੍ਰਸ਼ਾਸਨ ਹੈ, ਪੁਲਿਸ ਪ੍ਰਸ਼ਾਸਨ ਹੈ, ਉਹਨਾਂ ਵੱਲੋਂ ਵੀ ਜਿਹੜੀ ਆ ਪੂਰੀ ਤਿਆਰੀ ਕੀਤੀ ਗਈ ਹੈ। ਨੋਟਿਸ ਵੀ ਜਿਹੜੇ ਹੈਗੇ ਆ ਉਹ ਪੱਕੀ ਕੰਧਾਂ ਤੇ ਜਿਹੜੇ ਆ ਲਗਾ ਦਿੱਤੇ ਗਏ ਨੇ ਔਰ ਉਹਨਾਂ ਨੇ ਸਾਫ਼ ਕਰ ਦਿੱਤਾ ਇਸ ਤਰਫ ਜਿਹੜਾ ਕੋਈ ਵੀ ਨਹੀਂ ਆਏਗਾ। ਫਿਲਹਾਲ ਦੇਖਣਾ ਹੋਏਗਾ ਜਿਹੜੇ ਖਨੌਰੀ ਬਾਰਡਰ ਤੇ ਜਿਹੜੇ।
ਜੀ ਬਿਲਕੁਲ, ਜਿਹੜਾ ਕਿ ਹਰਿੰਦਰ ਜੀ ਇੱਕ ਵਜੇ ਕੂਚ ਕੀਤਾ ਜਾਣਾ ਹੈ, ਸੋ ਦੇਖਣਾ ਹੋਵੇਗਾ ਕਿ ਪੁਲਿਸ ਵੱਲੋਂ ਵੀ ਪੂਰੀ ਤਿਆਰੀ ਹੈ, ਕਿਸਾਨਾਂ ਵੱਲੋਂ ਵੀ ਪੂਰੀ ਤਿਆਰੀ। ਦੇਖਣਾ ਹੋਵੇਗਾ ਕਿ ਕਿਸਾਨ ਅੱਗੇ ਵਧਦੇ ਨੇ, ਰੋਕਿਆ ਜਾਂਦਾ ਉਹਨਾਂ ਨੂੰ ਪੁਲਿਸ ਦੇ ਵੱਲੋਂ। ਸੋ ਕਿਸਾਨਾਂ ਦੀ ਇਸ ਨੂੰ ਲੈ ਕੇ ਫਿਰ ਅਗਲੀ ਰਣਨੀਤੀ ਕੀ ਹੋਵੇਗੀ।